Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਜੀ ਰੱਖੜੀ ਸੇਲ ਮੇਲੇ ਉੱਤੇ ਜੀ ਟੈਵੀ ਕਾਟਨ ਦੇ ਵਿੱਚ ਬਹੁਤ ਹੀ ਵਧੀਆ ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਇਹਦੇ ਵਿੱਚ ਪਹਿਲਾਂ ਹੀ ਬਹੁਤ ਡਿਜ਼ਾਈਨਾਂ 'ਚ ਮਾਲ ਸੀਗਾ, ਨਵੇਂ ਦੁਬਾਰੇ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ ਜੀ ਟੈਵੀ ਕਾਟਨ। ਆਹ ਦੇਖੋ ਜੀ, ਡਿਜ਼ਾਈਨ ਕਿੰਨੇ ਸ਼ਾਨਦਾਰ ਨੇ, ਨਵੇਂ ਆ ਗਏ ਸਾਰੇ। ਏਕੇ ਟੈਕਸ ਦਾ ਕੱਪੜਾ ਜੀ ਬਿਲਕੁਲ। ਆਹ ਮੈਚਿੰਗ ਹੈ ਇਹਦੇ ਨਾਲ, ਏਕੇ ਟੈਕਸ ਦਾ ਕੱਪੜਾ ਜੀ, ਬਿਲਕੁਲ ਵਧੀਆ ਕੁਆਲਿਟੀ ਜੀ, ਬ੍ਰਾਂਡ ਕੱਪੜੇ ਦੇ ਉੱਤੇ ਏਕੇ ਟੈਕਸ ਮਿਲਦਾ ਟੈਵੀ ਕਾਟਨ ਦੇ ਵਿੱਚ। ਬਹੁਤ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਾ ਇਹਦੇ ਵਿੱਚ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਕਲਰਾਂ ਦੇ ਵਿੱਚ ਮਾਲ ਹੈਗਾ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ ਜੀ, ਰੰਗ ਇੱਕ ਤੋਂ ਇੱਕ ਵਧੀਆ ਰੰਗ ਹੈ ਇਹਦੇ ਵਿੱਚ। ਟੌਪ ਦੇ ਡਿਜ਼ਾਈਨ ਪੂਰੇ ਵਧੀਆ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਕਲਰਾਂ ਦੇ ਵਿੱਚ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਘਟਾ ਕੇ ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜੀ ਇਹਦਾ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਸਾਢੇ ਛੇ ਸੌ ਸੂਟ ਕਰਤਾ ਜੀ ਇਹ। ਆ ਦੇਖੋ ਜੀ, ਡਿਜ਼ਾਈਨਿੰਗ ਤਾਂ ਬਹੁਤ ਆਏ ਹੋਏ ਨੇ ਜੀ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ Bhraava Di Hatti ਦੇ ਉੱਤੇ ਜੀ। ਆ ਦੇਖੋ ਮੈਚਿੰਗ ਸੂਟ, ਪਹਿਲਾਂ ਵੀ ਡਿਜ਼ਾਈਨ ਬਹੁਤ ਪਏ ਇਹਦੇ ਵਿੱਚ, ਨਵੇਂ ਡਿਜ਼ਾਈਨ ਵੀ ਬਹੁਤ ਆ ਗਏ ਜੀ। ਰੱਖੜੀ ਸੇਲ ਮੇਲਾ ਚਾਲੂ ਹੈਗਾ। ਸਾਢੇ ਛੇ ਸੌ ਰੁਪਏ ਦੇ ਵਿੱਚ ਟੈਵੀ ਕਾਟਨ ਦਾ ਸੂਟ ਮੈਚਿੰਗ, ਆਲ ਓਵਰ ਵੀ ਹੈਗੇ ਨੇ, ਮੈਚਿੰਗ ਵੀ ਹੈਗੇ ਨੇ ਜੀ। ਇਹ ਸਾਢੇ ਛੇ ਸੌ ਕਰਤਾ ਜੀ ਇਹ। ਏਕੇ ਟੈਕਸ ਮਿਲ ਦਾ ਕੱਪੜਾ ਹੈਗਾ ਸਾਰਾ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ। ਆਹ ਦੇਖੋ, ਸਾਰੇ ਟੌਪ ਦੇ ਡਿਜ਼ਾਈਨ ਹੈ। ਸਕਰੀਨਸ਼ਾਟ ਲੈ ਕੇ ਆ ਜਾਓ ਤੇ ਸਾਵਾਂ ਡਿਜ਼ਾਈਨ ਲੈ ਜਾਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਤੇ ਹੈਲੋ ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ ਅਸੀਂ। ਆ ਦੇਖੋ ਜੀ, ਰੰਗ ਡਿਜ਼ਾਈਨ ਦੇ ਵਿੱਚ ਫੁੱਲ ਰੰਗਾਂ ਡਿਜ਼ਾਈਨ 'ਚ ਮਾਲ ਪਹੁੰਚ ਚੁੱਕਿਆ ਹੈਗਾ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਬਿਲਕੁਲ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਸਾਰੇ। ਇਹ ਸਲਵਾਰ ਦਾ ਕੱਪੜਾ ਹੋ ਗਿਆ ਜੀ ਇਹਦੇ ਨਾਲ, ਆਹ ਕਮੀਜ਼ ਦਾ। ਬਿਲਕੁਲ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ, ਬਹੁਤ ਰੰਗਾਂ ਡਿਜ਼ਾਈਨਾਂ ਦੇ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਰੱਖੜੀ ਸੇਲ ਮੇਲਾ ਚਾਲੂ ਹੈ ਜੀ। ਰੱਖੜੀ ਧਮਾਕਾ ਸੇਲ ਕਰਤੀ ਜੀ, ਧਮਾਕਾ ਸੇਲ, ਵਧੀਆ ਕੁਆਲਿਟੀ ਦੇ ਉੱਤੇ ਸੇਲ ਹੈ ਸਾਡੇ ਕੋਲੇ। ਹਲਕੇ ਕੱਪੜੇ ਕੋਈ ਨਹੀਂ, ਵਧੀਆ ਕੁਆਲਿਟੀ ਵੇਚਦੇ ਸਾਰੀ ਟੋਪੋ ਟੋਪ। ਆਹ ਦੇਖੋ ਜੀ, ਨਵੇਂ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਹੋਏ ਨੇ ਸਾਰੇ।
ਕੁਆਲਿਟੀ ਸਾਰੀ ਵਧੀਆ ਹੋਊਗੀ। ਏਕੇ ਟੈਕਸ ਮਿੱਲਾਂ ਦੇ ਕੱਪੜੇ ਨੇ। ਮੈਚਿੰਗ ਸੂਟ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ। ਟੈਬੀ ਕਾਟਨ ਮੈਚਿੰਗ ਸੂਟ, ਟੈਬੀ ਕਾਟਨ ਦੇ ਉੱਤੇ ਮੈਚਿੰਗ ਸੂਟ ਹੈਗਾ, ਪੂਰਾ ਵਧੀਆ ਹੰਢਣਸਾਰ ਤੇ ਫੈਂਸੀ ਕੁਆਲਿਟੀ ਹੈ ਜੀ, ਬਿਲਕੁਲ ਹੰਢਣਸਾਰ ਤੇ ਫੈਂਸੀ ਕੁਆਲਿਟੀ ਹੈ ਜੀ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਜੀ ਏਕੇ ਟੈਕਸ ਮਿਲ ਦਾ। ਟੈਵੀ ਕਾਟਨ ਦੇ ਉੱਤੇ ਮੈਚਿੰਗ ਸੂਟ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ, ਸਾਢੇ ਛੇ ਸੌ ਦੇ ਵਿੱਚ ਜੀ। ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋਗੇ, ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ। ਬ੍ਰਾਂਡ ਦਾ ਕੱਪੜਾ ਲੈਣ ਵਾਸਤੇ ਏਕੇ ਟੈਕਸ ਮਿਲ ਦਾ ਵਧੀਆ ਸਿਰਫ ਸਾਢੇ ਛੇ ਸੌ ਦਾ ਸੂਟ ਹੈ ਜੀ। Bhraava Di Hatti, bus stand road, Maur Mandi.